ਅਕਾਲੀ ਫੌਜ ਕਿਸੇ ਤੋਂ ਤਨਖਾਹ ਨਹੀਂ ਸੀ ਲੈਂਦੀ ਅਕਾਲ ਪੁਰਖ ਤੋਂ ਬਿਨਾਂ ਕਿਸੇ ਦਾ ਹੁਕਮ ਨਹੀਂ ਸੀ ਮੰਨਦੀ ਅਕਾਲ ਤਖਤ ਆਜ਼ਾਦ ਸੀ ਅਸੀਂ ਕਹਿੰਦੇ ਹਾਂ 1925 ਚ ਗੁਰਦੁਆਰੇ ਆਜ਼ਾਦ ਕਰਾਏ ਕਿ ਗੁਲਾਮ ਕਰਾਏ ਇਸ ਵਾਰ ਕੋਈ ਚੁੱਕਦਾ ਨਹੀਂ ਖਾਲਸਾ ਜੀ ਅਕਾਲ ਤਖਤ ਦਾ ਜੇਸ਼ੇਦਾਰ ਜਦੋਂ ਮਰਜੀ ਬਦਲਿਆ ਨਹੀਂ ਜਾ ਸਕਦਾ ਉਹ ਜਦੋਂ ਚੜ੍ਹਾਈ ਕਰੇ ਉਦੋਂ ਬਦਲਿਆ ਜਾ ਸਕਦਾ ਜਿੰਨਾ ਜਿਹੜਾ ਜਿਉਂਦਾ ਉਹਦੇ ਪੱਗ ਨਾਲ ਸਿਰ ਨਾਲ ਜਾਂਦੀ ਇਸਾਈਆਂ ਦਾ ਪੋਪ ਬਦਲ ਕੇ ਦਿਖਾਓ ਜਿਉਂਦੇ ਜੀ ਸਾਡਾ ਪੋਪ ਰੋਜ਼ ਹੀ ਰਿਕਸ਼ੇ ਤੇ ਭਾ ਕੇ ਤੋਰ ਦਿੰਦੇ ਨੇ ਇਹ ਅੰਗਰੇਜ਼ਾਂ ਦੀ ਦੇਣ ਹੈ ਮਰਿਆਦਾ ਖਾਲਸੇ ਦੀ ਮਰਿਆਦਾ ਸੀ ਜਿੰਨਾ ਚਿਰ ਸਿੰਘ ਸਾਹਿਬ ਰਹੇ ਬਾਬਾ ਪੂਲਾ ਸਿੰਘ ਜੀ ਉਹਨਾਂ ਤੋਂ ਪਹਿਲਾਂ ਬਾਬਾ ਨੈਣਾ ਸਿੰਘ ਜੀ ਉਹਨਾਂ ਤੋਂ ਪਹਿਲਾਂ ਬਾਬਾ ਜਸਾ ਸਿੰਘ ਜੀ ਤੇ ਕੋਈ ਜਥੇਦਾਰ ਦੇ ਹੁੰਦੇ ਦੂਜਾ ਜਥੇਦਾਰ ਬਣਾਇਆ ਕਦੀ ਬਾਬਾ ਜੀ ਦਾ ਪ੍ਰਤਾਪ ਇਸ ਕਰਕੇ ਸੀ ਆਪਣੀ ਫੌਜੀ ਰਾਜਾ ਕੰਮ ਦਾ ਸੀ ਉਹ ਕਹਿੰਦਾ ਸੀ ਇਹਨਾਂ ਦੇ ਅੱਗੇ ਨਹੀਂ ਖੜ੍ਹ ਸਕਦੇ ਅਸੀਂ ਇਹਨਾਂ ਦੀ ਇੱਥੇ ਵੀ ਚਲਦੀ ਹੈ ਇਹਨਾਂ ਦੀ ਉੱਥੇ ਵੀ ਚਲਦੀ ਹੈ